ਸੁਰਿੰਦਰ ਸਿੰਘ ਕੈਰੋਂ, ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਐਕਟ ਪੰਜਾਬ। ਅੱਜ ਅਸੀਂ ਮੀਟਿੰਗ ਬੁਲਾਈ ਹੈ, ਜਿਹਦੇ ਵਿੱਚ ਸਾਡੇ ਜਨਰਲ ਸੈਕਟਰੀ ਜਸਪਾਲ ਸਫਰੀ ਜੀ, ਮੈਡਮ ਸ਼ਰਮਜੀਤ ਕੌਰ ਔਰ ਮੈਡਮ ਆਪਣੇ ਸਤਪਾਲ ਜੀ ਔਰ ਗੁਰਮੀਤ ਸਿੰਘ ਜੀ ਸਾਡੇ ਸਲਾਹਕਾਰ ਔਰ ਲਲਿਤ ਲਵਲੀ ਜੀ ਸਾਡੇ ਵਾਈਸ ਪ੍ਰਧਾਨ, ਜੋਗਿੰਦਰਪਾਲ ਸ਼ਰਮਾ ਜੀ ਸਾਡੇ ਪੰਜਾਬ ਦੇ ਸੀਨੀਅਰ ਪ੍ਰਧਾਨ ਅਤੇ ਡਾਕਟਰ ਰਾਜਕੁਮਾਰ ਜੀ, ਉਹਨਾਂ ਨੇ ਸਾਰਿਆਂ ਨੇ ਅੱਜ ਇੱਥੇ ਇਸ ਕਰਕੇ ਮੀਟਿੰਗ ਬੁਲਾਈ ਕਿ ਜਿਹੜੇ ਸਾਡੇ ਵਿੱਚ ਅੱਜ ਅਸੀਂ ਨੌ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਹਨ, ਜਿਨ੍ਹਾਂ ਦੇ ਵਿੱਚ ਅਸੀਂ ਮੈਂਬਰ ਵੀ ਜੋੜੇ ਹਨ ਔਰ ਸੈਕਟਰੀ ਸਾਹਿਬ ਵੀ ਆਏ ਹਨ। ਉਹਨਾਂ ਦੇ ਵਿੱਚ ਵੱਧ ਤੋਂ ਵੱਧ ਅਸੀਂ ਜਿਹੜੇ ਆ ਨੌਜਵਾਨ ਪੀੜ੍ਹੀ ਨੂੰ ਹੁਣ ਅੱਗੇ ਲਿਜਾ ਕੇ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਜਿਹੜਾ ਪ੍ਰੈਜ਼ੀਡੈਂਟ ਜਾਬ ਚੁਣਨ ਵਾਸਤੇ ਜਾ ਰਹੇ ਹਾਂ ਕਿ ਨੌਜਵਾਨ ਜਿਹੜਾ ਸਾਡਾ ਵਧੀਆ ਤਰੀਕੇ ਨਾਲ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਦੇ ਵਿੱਚ ਕੰਮ ਕਰੇਗਾ। ਅੱਜ ਪੰਜਾਬ ਦੇ ਵਿੱਚ ਹਾਲਾਤ ਹੋ ਗਏ ਕਿ ਜਿਹੜੇ ਸਾਡੇ ਬੱਚੇ ਹੈ, ਉਹ ਬਹੁਤ ਨਸ਼ਾ ਕਰਨ ਲੱਗ ਪਏ ਹਨ, ਕਿ ਜਿਹੜੇ ਵਿੱਚ ਸਾਡੇ ਨੌਜਵਾਨ, ਸਾਡੀ ਪੀੜ੍ਹੀ ਬੜੀ ਸਾਫ਼ ਸੁਥਰੀ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਰਹੇਗੀ। ਜਿੱਥੇ ਵੀ ਕੋਈ ਬੱਚਾ ਜਾਂ ਨਸ਼ਾ ਕਰ ਰਿਹਾ ਹੈ, ਉਹਨੂੰ ਸਰਕਾਰੀ ਹਸਪੀਟਲ ਦੇ ਵਿੱਚ ਦਾਖਲ ਕਰਾ ਕੇ ਉਹਦਾ ਫ੍ਰੀ ਇਲਾਜ ਕਰਾਇਆ ਜਾਏਗਾ। ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਦਾ ਕਿਤੇ ਕਿਤੇ ਵੀ ਕੋਈ ਰਿਸ਼ਵਤ ਲੈ ਰਿਹਾ ਹੈ, ਉਹ ਸਾਡੇ ਦਫ਼ਤਰ ਆ ਕੇ ਸਾਡੇ ਸੈਕਟਰੀ ਸਾਹਿਬ ਜਾਂ ਪ੍ਰਧਾਨ ਜਿਹਨੂੰ ਵੀ ਮਰਜ਼ੀ ਆ ਕੇ ਇਤਲਾਹ ਦੇ ਸਕਦਾ ਹੈ। ਅਸੀਂ ਭਾਵੇਂ ਕੋਈ ਵੀ ਹੋਵੇ, ਬਿਜਲੀ ਮਹਿਕਮਾ ਹੋਵੇ, ਕੋਈ ਵੀ ਮਹਿਕਮਾ ਹੋਵੇ, ਅਸੀਂ ਪੂਰੀ ਇਨਕੁਆਇਰੀ ਕਰਕੇ ਉਹਨੂੰ ਰਿਸ਼ਵਤਖੋਰੀ ਤੋਂ ਉਹਦਾ ਬੰਦ ਕਰਾਵਾਂਗੇ। ਜਿੱਥੇ ਕਿਸੇ ਦਾ ਕੰਮ ਨਹੀਂ ਹੋ ਰਿਹਾ, ਉਹ ਸਾਡੇ ਸੰਸਥਾ ਨੂੰ ਦੱਸ ਸਕਦਾ ਹੈ ਕਿ ਮੇਰਾ ਕੰਮ ਨਹੀਂ ਹੋ ਰਿਹਾ, ਮੇਰੇ ਕੋਲ ਫਲਾਣਾ ਅਫਸਰ ਜਿਹੜਾ ਹੈ ਉਹ ਰਿਸ਼ਵਤ ਮੰਗ ਰਿਹਾ ਹੈ। ਇਸ ਕਰਕੇ ਉਹਦਾ ਕੰਮ ਵੀ ਅਸੀਂ ਜਲਦੀ ਤੋਂ ਜਲਦੀ ਵਧੀਆ ਤਰੀਕੇ ਨਾਲ ਕਰਾਵਾਂਗੇ। ਜਿੱਥੇ ਮੇਰੀਆਂ ਭੈਣਾਂ ਨਾਲ ਕੋਈ ਬਦਸਲੂਕੀ ਹੋ ਰਹੀ ਹੈ ਜਾਂ ਕੋਈ ਕਰ ਰਿਹਾ ਹੈ, ਉਹਦੇ ਮਗਰ ਵੀ ਅਸੀਂ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ, ਉਹ ਪੂਰੀ ਡਟ ਕੇ ਖੜ੍ਹੀ ਹੋਵੇਗੀ। ਇਹ ਸਾਰੀਆਂ ਅੱਜ ਐਂਟੀ ਕਰਾਈਮ ਐਂਟੀ ਕਰਪਸ਼ਨ ਇੱਥੇ ਗੁਰੂ ਨਾਨਕ ਮਾਰਕੀਟ ਵਿੱਚ ਮੀਟਿੰਗ ਜਿਹੜੀ ਰੱਖੀ ਸੀਗੀ। ਮੈਂ ਬਹੁਤ ਬਹੁਤ ਆਪਣੇ ਨੌਜਵਾਨਾਂ ਨੂੰ ਕਿ ਜਿਹੜੀ ਸਾਡੀ ਸੰਸਥਾ ਪੰਜਾਬ ਦੀ ਨਾਲ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਨਾਲ ਜੁੜ ਰਹੇ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਦੋਂ ਵੀ ਕੋਈ ਸਾਡਾ ਨਾਂ ਸੁਣਦਾ ਹੈ ਕਿ ਐਂਟੀ ਕਰਾਈਮ ਪੂਰੇ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਸਾਡੀਆਂ ਲੇਡੀ ਵੀ ਬਹੁਤ ਵਧੀਆ ਕੰਮ ਕਰ ਰਹੀਆਂ ਹਨ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਵੀ ਵੱਧ ਤੋਂ ਵੱਧ ਮੈਂਬਰਾਂ ਨੂੰ ਨਾਲ ਜੋੜ ਕੇ ਵਧੀਆ ਤਰੀਕੇ ਦੇ ਨਾਲ ਤੁਸੀਂ ਵੀ ਸੰਸਥਾ ਦਾ ਨਾਲ ਜੁੜੋ। ਇਸ ਕਰਕੇ ਕਿ ਜਦੋਂ ਵੀ ਅਸੀਂ ਸਾਡੀ ਲੇਡੀ ਨਾਲ ਕੋਈ ਧੱਕਾ ਹੁੰਦਾ ਹੈ, ਕੋਈ ਥਾਣੇ ਦੇ ਵਿੱਚ ਧੱਕਾ ਹੁੰਦਾ ਹੈ, ਉਹ ਅਸੀਂ ਬੜੇ ਤਰੀਕੇ ਦਾ ਇਨਸਾਫ ਦਵਾ ਸਕੀਏ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਕਿ ਜਿਹੜੇ ਆ ਸਾਡੇ ਨੌਜਵਾਨ ਸਾਡੇ ਨਾਲ ਜੁੜੇ ਹਨ, ਕਿ ਜਿੱਥੇ ਵੀ ਕੋਈ ਸਾਨੂੰ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਦਿਨ ਰਾਤ ਖੜ੍ਹੇ ਹਾਂ। ਕਿਸੇ ਵੀ ਜ਼ਰੂਰਤ ਪੈਂਦੀ ਹੈ, ਗਰੀਬ ਪਰਿਵਾਰ ਦੀ, ਕਿਸੇ ਕੁੜੀ ਦਾ ਵਿਆਹ ਹੈ, ਉਹ ਸਾਰੇ ਅਸੀਂ ਰਲ ਕੇ ਸਾਰੀ ਸੰਸਥਾ ਜਿਹੜੀ ਹੈ ਲੋੜਵੰਦ ਪਰਿਵਾਰਾਂ ਨੂੰ ਹਰ ਮਹੀਨੇ ਰਾਸ਼ਨ ਵੀ ਦਿੰਦੀ ਹੈ।
ਅਤੇ ਕੁੜੀਆਂ ਦੇ ਵਿਆਹ ਤੇ ਦਵਾਈਆਂ ਜਿਹੜੀਆਂ, ਬੱਚਿਆਂ ਦੇ ਕੱਪੜੇ ਲੈ ਕੇ ਦੇਣੇ ਜਾਂ ਕਿਸੇ ਨੂੰ ਵੀ ਲੋੜ ਪੈਂਦੀ ਹੈ, ਤਾਂ ਸਾਡੀ ਸੰਸਥਾ 24 ਘੰਟੇ ਦਿਨ ਰਾਤ ਉਹਦੇ ਨਾਲ ਖੜੀ ਹੈ। ਮੈਂ ਆਪਣਾ ਨੰਬਰ ਔਰ ਸਾਡੇ ਜਿੰਦਰਪਾਲ ਸ਼ਰਮਾ, ਜਸਪਾਲ ਸਫਰੀ ਜੀ, ਲਲਿਤ ਲਵਲੀ ਜੀ, ਸਾਰੇ ਡਾਕਟਰ ਵੀ ਬੈਠੇ ਹਨ। ਮੈਂ ਇਹਨਾਂ ਨੂੰ ਕਹਾਂਗਾ, ਜਦੋਂ ਵੀ ਤੁਹਾਨੂੰ ਕਿਸੇ ਦਾ ਫੋਨ ਹੁੰਦਾ ਹੈ, ਡਟ ਕੇ ਮਦਦ ਕਰਿਆ ਕਰੋ, ਨਾਲ ਹੋ ਕੇ ਖੜਿਆ ਕਰੋ। ਅਸੀਂ ਇੰਨੀਆਂ ਗੱਲਾਂ ਕਹਿੰਦੇ ਹੋਏ ਐਂਟੀ ਕਰਾਈਮ ਔਰ ਐਂਟੀ ਕਰਪਸ਼ਨ ਨੂੰ ਬਹੁਤ ਬਹੁਤ ਦੁਬਾਰਾ ਫਿਰ ਵਧਾਈ ਦਿੰਦਾ, ਜਿਹੜੀ ਸਾਡੇ ਨਾਲ ਨੌਜਵਾਨਾਂ ਦੀ ਪੀੜ੍ਹੀ ਜੁੜੀ ਹੈ। ਨੌ ਮੈਂਬਰ ਅਸੀਂ ਅੱਜ ਦੁਬਾਰਾ ਬਣਾਏ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।